ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਤਿ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਕਈਆਂ ਮਹੀਨਿਆਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨੇ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਅੱਜ ਉਹ ਸੁਣਦੇ ਦੇਖਦੇ ਆ ਰਹੇ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਸਾਡਾ ਬਚਾਅ ਹੋ ਸਕੇ। ਸਾਫ਼ ਜੀ ਗੱਲ ਹੈ ਗੁਰੂ ਪਿਆਰਿਓ, ਜਿਸ ਕਿਤੇ ਖਤਰਾ ਜੀਵਨ 'ਚ ਹੋਵੇ ਤੇ ਫਿਰ ਕਿਸੇ ਦੀ ਸ਼ਰਨ ਲਿਆ ਹੀ ਬਚਿਆ ਜਾ ਸਕਦਾ ਹੈ, ਸ਼ਰਨ ਲਿਆ ਹੀ ਬਚਿਆ ਜਾ ਸਕਦਾ ਹੈ। ਹੁਣ ਸਾਡੇ ਪਿੱਛੇ ਇਹੋ ਜਿਹੇ ਮਹਾਬਲੀ ਪੰਜ, ਜਿਨ੍ਹਾਂ ਨੂੰ ਗੁਰਬਾਣੀ ਚ ਪਾਤਸ਼ਾਹ ਨੇ ਸਾਡੇ ਤੇ ਬਖਸ਼ ਕਰਦਿਆਂ ਕਿਹਾ ਪੰਜ ਅਜਿੱਤ ਮਹਾਬਲੀ ਨੇ, ਅਜਿੱਤ ਭਾਵ ਨਾ ਜਿੱਤੇ ਜਾਣ ਵਾਲੇ।
ਇਹਨਾਂ ਤੋਂ ਫਿਰ ਬਚਿਆ ਕਿਵੇਂ ਜਾਊਗਾ? ਇੱਕ ਦੋ ਬੰਦਿਆਂ 'ਚ ਦੁਨਿਆਵੀ ਤੌਰ ਤੇ ਨਹੀਂ ਬਚਿਆ ਜਾ ਸਕਦਾ, ਤੇ ਜਿਹੜੇ ਪੰਜ ਲੱਗੇ ਹੋਏ ਉਹਨਾਂ ਨੂੰ ਪਾਤਸ਼ਾਹ ਮਹਾਬਲੀ ਬਹੁਤ ਜ਼ਿਆਦਾ ਤਕੜੇ ਸੂਰਮੇ ਕਿਹਾ ਹੋਇਆ, ਤੇ ਫਿਰ ਕਿਵੇਂ ਬਚਿਆ ਜਾਂਦਾ ਉਹਨਾਂ ਕੋਲੋਂ? ਫਿਰ ਇੱਕ ਗੱਲ ਕਹੀ ਪਾਤਸ਼ਾਹ ਨੇ, ਕਹਿੰਦੇ ਜਿਹੜਾ ਇਹਨਾਂ ਤੋਂ ਵੱਡੀ ਤਾਕਤ ਵਾਲਾ ਹੋਏ। ਹੁਣ ਜਿਹੜੇ ਸੰਸਾਰ ਤੋਂ ਜਿੱਤੇ ਨਹੀਂ ਜਾ ਸਕਦੇ, ਸੰਸਾਰ ਤੋਂ ਮਾਰੇ ਨਹੀਂ ਜਾ ਸਕਦੇ, ਏਡੇ ਵੱਡੇ ਬਲੀ ਸੂਰਮੇ ਹੋਣ ਤੇ ਫਿਰ ਕਿਹਦੀ ਸ਼ਰਨ ਜਾਵੇ, ਕਿੱਥੋਂ ਜਾ ਕੇ ਬਚਿਆ ਜਾਊਗਾ? ਇੱਕੋ ਹੀ ਹੈ ਜੀ, ਇੱਕੋ ਜਣਾ ਹੈ ਪਿਆਰਿਓ ਜਿਹੜਾ ਨਾ ਪੰਜਾਂ ਤੋਂ ਜ਼ਿਆਦਾ ਤਕੜਾ ਹੈ, ਉਹ ਹੈ ਗੁਰੂ। ਇਹਨੇ ਬਲੀ, ਗੁਰੂ ਹੈ ਮਹਾਬਲੀ। ਫਿਰ ਮਹਾਬਲੀ ਦੇ ਅੱਗੇ ਬਲੀ ਕੀ ਕਰਨਗੇ? ਜੇ ਤੇ ਮਹਾਬਲੀ ਗੁਰੂ ਦੇ ਚਰਨਾਂ ਵਿੱਚ ਆਣ ਡਿੱਗਾਂਗੇ ਤੇ ਸੱਤ ਜਨਮ ਸਾਡਾ ਬਚਾਅ ਹੋ ਜਾਊ। ਪਰ ਅਸੀਂ ਕਰਦੇ ਕੀ ਹਾਂ? ਅਸੀਂ ਬਚਣ ਦਾ ਯਤਨ ਕਰਦੇ ਹਾਂ ਤੇ ਮਹਾਬਲੀ ਦੇ ਚਰਨਾਂ 'ਚ ਆਣ ਕੇ ਡਿੱਗਦੇ ਵੀ ਹਾਂ ਵੀ ਇਹ ਤੋਂ ਬਗੈਰ ਸਾਡਾ ਕੋਈ ਰਾਖਾ ਨਹੀਂ। ਇਸ ਗੱਲ ਨੂੰ ਤੇ ਮੰਨ ਲਿਆ ਵੀ ਇਹ ਤੋਂ ਬਗੈਰ ਸਾਡਾ ਕੋਈ ਰਾਖਾ ਨਹੀਂ, ਪਰ ਇਸ ਗੱਲ ਨੂੰ ਨਹੀਂ ਮੰਨੇ ਵੀ ਇਹਦੇ ਨਾਲੋਂ ਵੱਡਾ ਕੋਈ ਦਾਤਾ ਵੀ ਨਹੀਂ। ਇਸ ਗੱਲ ਨੂੰ ਨਹੀਂ ਮੰਨੇ ਵੀ ਇਹਦੇ ਨਾਲੋਂ ਕੋਈ ਵੱਡਾ ਦਾਤਾ ਵੀ ਨਹੀਂ ਸੰਸਾਰ ਤੇ। ਦਾਤਾ ਵੀ ਸਭ ਤੋਂ ਵੱਡਾ ਹੈ, ਤਾਕਤ ਵਿੱਚ ਵੀ ਵੱਡਾ ਤੇ ਦਾਤਾ ਵੀ ਸਭ ਤੋਂ ਵੱਡਾ ਤੇ ਅੰਤਰਜਾਮੀ ਵੀ ਸਭ ਤੋਂ ਵੱਡਾ। ਤੁਲਸੀਦਾਸ ਨੇ ਇੱਕ ਗੱਲ ਕਹੀ, ਉਹਨੇ ਸੰਸਾਰ ਦੇ ਵਿੱਚ ਤਿੰਨਾਂ ਦੀ ਗੱਲ ਕੀਤੀ। ਆ ਤਿੰਨਾਂ ਦੀ ਆਪਾਂ ਹੁਣ ਗੱਲ ਕਰ ਰਹੇ ਹਾਂ।
ਉਹ ਕਹਿੰਦੇ ਜੇ ਜਨਨੀ ਪੁੱਤਰ ਦੇਵੇ, ਜੇ ਜਨਨੀ ਪੁੱਤਰ ਦੇਵੇ, ਜਨਨੀ ਤੋਂ ਭਾਵ ਮਾਂ, ਜੇ ਪੁੱਤਰ ਪੈਦਾ ਕਰੇ ਤੇ ਕਿਹੋ ਜਿਹਾ ਕਰੇ? ਦਾਤਾ, ਜਾਂ ਤੋਂ ਦਾਤਾ ਹੋਵੇ, ਜਾਂ ਤੇ ਉਹ ਦਾਤਾ ਹੋਵੇ, ਜਿਸ ਤਰ੍ਹਾਂ ਕਰਨ ਸੀਗਾ ਦਾਤਾ, ਦਾਨ ਵੰਡਦਾ ਸੀ। ਕਰਨ ਕੋਈ ਛੋਟਾ ਮੋਟਾ ਦਾਨੀ ਨਹੀਂ ਸੀ ਪਿਆਰ। ਹਰੀਸ਼ ਚੰਦਰ ਰਾਜਾ ਜਿਹੜਾ ਛੋਟਾ ਮੋਟਾ ਦਾਨੀ ਨਹੀਂ ਸੀ। ਜਾਂ ਦਾਤਾ ਜਾਂ ਭਗਤ, ਉਹ ਧੰਨ ਨੇ ਮਾਵਾਂ ਜਿਨ੍ਹਾਂ ਨੇ ਫਰੀਦ ਵਰਗਾ ਪੁੱਤ ਪੈਦਾ ਕੀਤਾ, ਕਬੀਰ ਵਰਗਾ ਪੁੱਤ ਪੈਦਾ ਕੀਤਾ, ਭਗਤ ਰਵਿਦਾਸ ਵਰਗਾ ਪੁੱਤ ਭਗਤ ਪੈਦਾ ਕੀਤਾ। ਦਾਤਾ, ਭਗਤ ਤੇ ਤੀਜਾ ਆ ਗਿਆ ਸੂਰਮਾ। ਇਹ ਤਿੰਨੇ ਗੁਣ ਗੁਰੂ ਦੇ ਵਿੱਚ ਆ ਪਿਆਰੋ, ਇਹ ਤਿੰਨੇ ਗੁਣ ਗੁਰੂ ਦੇ ਵਿੱਚ ਆ, ਤਾਂ ਉਹ ਮਹਾਬਲੀ। ਤੇ ਜੇ ਉਹਦੀ ਸ਼ਰਨ ਵਿੱਚ ਆ ਜਾਵਾਂਗੇ ਤੇ ਹੈਂਕੜ ਛੱਡ ਕੇ, ਹੈਂਕੜ ਛੱਡ ਕੇ ਆਵਾਂਗੇ ਤਾਂ, ਤੇ ਜੇ ਕਿਹਾ ਮੈਂ ਵੀ ਕੁਝ ਹੈਗਾ, ਫੇਰ ਗੱਲ ਨਹੀਂ ਬਣਨੀ, ਆਪਣਾ ਆਪ ਛੱਡਣਾ ਪਊਗਾ। ਫਿਰ ਗੁਰੂ ਹਰ ਪੱਖ ਤੋਂ ਰਾਖੀ ਕਰਦਾ, ਫਿਰ ਹਰ ਪੱਖ ਤੋਂ ਜੀਵਨ ਦੇ ਜਿਹੜੀ ਸਾਡੀ ਲੰਬੀ ਲੜੀ ਆ, ਕਿਤੇ ਵੀ ਰੁਕਾਵਟ ਆ ਜੇ ਉਸ ਲੰਬੀ ਲੜੀ ਵਿੱਚ ਤੇ ਪਾਤਸ਼ਾਹ ਉਹਨੂੰ ਸੁਲਝਾ ਦਿੰਦਾ ਹੈ, ਹੱਲ ਕਰ ਦਿੰਦਾ ਉਹਦਾ। ਇਸ ਵਾਸਤੇ ਆਪਾਂ ਜਿਸ ਗੁਰੂ ਦੀ ਅਮਰ ਕਥਾ ਕਰ ਰਹੇ ਨਾ ਜੀਵਨ ਦੀ, ਮਹਾਬਲੀ ਸੂਰਮਾ, ਤਾਂ ਉਹਨੇ ਸੋਚਿਆ ਕਿ ਮੇਰੇ ਵਰਗੇ ਜਿਹੜੇ ਨਾ, ਮੇਰੇ ਵਰਗੇ ਮੇਰੇ ਸਿੱਖ ਬਣ ਜਾਣ, ਸਿੱਖ ਮੇਰੇ ਮੇਰੇ ਵਰਗੇ ਬਣ ਜਾਣ, ਮਹਾਬਲੀ ਬਣ ਜਾਣ।
ਮੈਂ ਮਹਾਬਲੀ ਤੇ ਮੇਰੇ ਸਿੱਖ ਵੀ ਮਹਾਬਲੀ ਬਣ ਜਾਣ। ਇਹ ਸੋਚ ਸੀਗੀ। ਇਸ ਸੋਚ ਨੂੰ ਅੱਗੇ ਰੱਖ ਕੇ ਪਾਤਸ਼ਾਹ ਨੇ ਆ ਜਿਹੜੀ ਆਪਾਂ ਅੰਮ੍ਰਿਤ ਦੀ ਕਈਆਂ ਚਿਰਾਂ ਤੋਂ ਗੱਲ ਕਰਦੇ ਆ ਰਹੇ ਹਾਂ, ਇਹ ਅੰਮ੍ਰਿਤ ਦੀ ਦਾਤ ਬਖਸ਼ ਕੀਤੀ। ਅੰਮ੍ਰਿਤ ਕੋਈ ਛੋਟੀ ਮੋਟੀ ਚੀਜ਼ ਨਹੀਂ ਪਿਆਰਿਓ, ਮਿਲਦਾ ਭਾਗਾਂ ਦੇ ਨਾਲ, ਰੀਸ ਕਰਕੇ ਨਹੀਂ, ਦੇਖੋ ਦੇਖੀ ਨਹੀਂ। ਜਦੋਂ ਅੰਦਰੋਂ ਪਿਆਰ ਦੇ ਨਾਲ ਭਿੱਜ ਕੇ ਅੰਮ੍ਰਿਤ ਛਕਦਾ ਏ, ਗਾਹਕ ਬਣ ਕੇ ਆਉਂਦਾ ਏ, ਤੇ ਪਾਤਸ਼ਾਹ ਨੇ ਇੱਕ ਗੱਲ ਕਹੀ, ਜਿਹੜਾ ਗਾਹਕ ਬਣ ਕੇ ਆਉਂਦਾ ਨਾ।